ਹੁਣ ਆਪਣੇ ਕੋਈ ਬੰਦੇ ਬੱਚੇ ਹੈਗੇ ਜਿਹੜੇ ਕਹਿੰਦੇ ਕਿ ਮੈਂ ਹਜੇ ਟਰੱਕ ਨਹੀਂ ਚਲਾਉਣਾ, ਉਹਨਾਂ ਨੂੰ ਕੀ ਆਪਾਂ ਕੁਝ ਇਸ ਤਰ੍ਹਾਂ ਦੀ ਸਰਵਿਸ ਕਰੀਏ ਆਪਾਂ ਜਾਂ ਕੁਝ ਨਾ ਕੁਝ ਕ੍ਰੀਏਟ ਕਰੀਏ ਜਿਹਦਾ ਕਿ ਉਹ ਵੀ ਕੋਈ ਪੈਸੇ ਬਣਾਉਣ?
ਜੀ, ਜਿਵੇਂ ਆਪਾਂ ਸਾਊਥਰਨ California ਦੇ ਡੀਲਰ ਹਾਂ, ਜੇ ਤੁਸੀਂ ਚਾਹੋ ਤੇ ਪੂਰਾ ਸਿਸਟਮ ਸਾਡੇ ਤੋਂ ਲੈ ਲਓ। ਜਿਹੜਾ ਸਾਡਾ ਸਿਸਟਮ ਆ, ਉਹਦੀ ਪ੍ਰਾਈਸ ਹੈ ਪੰਦਰਾਂ ਹਜ਼ਾਰ ਦੋ ਸੌ ਲਾ ਲਓ, ਇੱਕ ਸੌ ਅਠਾਹਠ ਉੱਨੀ, ਪੰਦਰਾਂ ਹਜ਼ਾਰ ਦੋ ਸੌ ਲਾ ਲਓ।
ਇੱਕ ਸੌ ਨੜਿੰਨਵੇਂ।
ਉਹਦੇ ਤੇ ਤੁਸੀਂ ਜਿਹੜਾ ਮਸ਼ੀਨ ਆਉਂਦੀ ਆ, ਸਾਰੇ ਕੈਮੀਕਲ ਆਉਂਦੇ ਨੇ ਤੇ ਸਾਰਾ ਪੰਪ ਪੰਪ ਪੂਰਾ ਸਿਸਟਮ ਆਉਂਦਾ। ਉਹ ਸਿਸਟਮ ਜਿਹੜਾ ਹੈ ਪੰਜਾਹ ਟਰੱਕਾਂ ਦੀ ਡੈਫ ਕਲੀਨਿੰਗ ਕਰ ਸਕਦਾ ਹੈ।
ਹੂੰ।
ਜੇ ਤੁਸੀਂ ਆਪ ਥੋੜ੍ਹਾ ਬਹੁਤਾ ਹੈਂਡੀਮੈਨ ਹੋ ਤੇ ਤੁਸੀਂ ਇਹ ਆਪ ਕਰ ਸਕਦੇ ਹੋ।
ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਮੈਂ ਵਿਕ U S A truck sales ਤੋਂ। ਅੱਜ ਆਪਾਂ ਗੱਲ ਕਰਾਂਗੇ ਅੱਜ ਆਪਣੀ ਜਿਹੜੀ ਜਿਸ ਤਰ੍ਹਾਂ ਦੀ ਇੰਡਸਟਰੀ ਦੇ ਵਿੱਚ ਹਾਲਾਤ ਚੱਲ ਰਹੇ ਨੇ, ਉਹਨਾਂ ਸਾਰੀ ਚੀਜ਼ਾਂ ਨੂੰ ਹੱਥ ਦਿਮਾਗ 'ਚ ਰੱਖ ਕੇ ਆਪਾਂ ਸਈਦ ਭਾਈ ਨਾਲ ਗੱਲ ਕਰਦੇ ਹਾਂ ਕਿ ਕੀ ਆਪਾਂ ਇਹਦੇ ਬਾਰੇ ਸੋਚਦੇ ਹਾਂ, ਕਿ ਕੋਈ ਹੋਰ ਸੋਲੂਸ਼ਨ ਹੈਗਾ ਮਾਰਕੀਟ ਦੇ ਵਿੱਚ, ਕੀ ਕੁਝ ਕੀਤਾ ਜਾ ਸਕਦਾ। ਸਈਦ ਭਾਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕਮ। ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਅਸੀਂ ਵੀ ਸੇਮ ਬੋਟ 'ਚ ਹੈਗੇ ਕਿ ਸਾਡਾ ਵੀ ਕੰਮ ਬਹੁਤ ਜ਼ਿਆਦਾ ਡਿਸਟਰਬ ਹੋਇਆ ਅਤੇ ਅਸੀਂ ਜਿਹੜਾ ਬਹੁਤ ਸਾਰੇ ਜਿਹੜੇ ਡਾਊਨ ਪੇਮੈਂਟਾਂ ਵਾਪਸੀ ਕੀਤੀਆਂ, ਕਿਉਂਕਿ ਜਿਨ੍ਹਾਂ ਦੀ ਡਾਊਨ ਪੇਮੈਂਟਾਂ ਸੀਗੀਆਂ ਅਤੇ ਉਹਨਾਂ ਦਾ ਜਿਹੜਾ ਸਟੇਟਸ ਡੀ ਡੀ ਐਲ ਦਾ ਚੇਂਜ ਹੋ ਰਿਹਾ ਅਤੇ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨਾਲ ਜ਼ਿਆਦਤੀ ਕਰੀਏ ਅਤੇ ਨਾ ਅਸੀਂ ਕਰ ਸਕਦੇ ਹਾਂ।
ਹੂੰ
ਟੂ ਬੀ ਓਨੈਸਟ, ਇਹ ਟਾਈਮ ਹੀ ਬਹੁਤ ਡਿਫੀਕਲਟ ਹੈਗਾ। ਇਸ ਟਾਈਮ 'ਤੇ ਅਸੀਂ ਸਭ ਨੂੰ ਕੈਟਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਸਾਡੇ ਸਿਚੁਏਸ਼ਨ ਵੀ ਇੱਦਾਂ ਹੀ ਹੈਗੀ ਕਿ ਅਸੀਂ ਡਿਫਰੈਂਟ ਓਪਰਚੁਨਿਟੀ ਢੂੰਡ ਰਹੇ ਹਾਂ ਜਿਹਦੇ ਨਾਲ ਦੂਜੀ ਓਪਰਚੁਨਿਟੀ ਨਾਲ ਆਪਣਾ ਜਿਹੜਾ ਖਰਚਾ ਪਾਣੀ ਚਲਾਈਏ ਜਦੋਂ ਤੱਕ ਚੀਜ਼ਾਂ ਕਲੀਅਰ ਨਾ ਹੋ ਜਾਣ। ਜਿਵੇਂ ਮੈਂ ਪਹਿਲਾਂ ਕਹਿੰਦਾ ਰਿਹਾ ਕਿ ਕਈ ਵਾਰੀ ਇਹ ਫਸਟ ਟਾਈਮ ਨਹੀਂ ਹੋਇਆ। ਪਹਿਲੀ ਗੱਲ ਤੇ ਨਾ ਇਸ ਸਿਸਟਮ 'ਚ ਦੁਖੀ ਹੋ ਕੇ, ਗੁੱਸਾ ਕਰਕੇ ਅਤੇ ਆਪਣੇ ਆਪ ਨੂੰ ਪਰੇਸ਼ਾਨ ਕਰਕੇ ਕੋਈ ਫਾਇਦਾ ਨਹੀਂ ਹੋਣਾ।
ਹੂੰ ਐਗਜ਼ੈਕਟਲੀ,
ਇਹ ਤਾਂ ਪਹਿਲੀ ਚੀਜ਼ ਆ। ਤੁਸੀਂ ਇਹਦੇ 'ਚ ਸਭ ਤੋਂ ਪਹਿਲਾਂ ਦੇਖ ਲਓ ਕਿ ਆਪਾਂ ਵਿਜ਼ਡਮ ਨਾਲ ਚੱਲਣਾ, ਜਿਹੜਾ ਦਿਮਾਗ ਹੈ ਨਾ ਉਹਨੂੰ ਨੰਬਰ ਵਨ ਰੱਖਣਾ, ਦਿਲ ਨੂੰ ਬਾਅਦ 'ਚ ਰੱਖਣਾ। ਅਤੇ ਦਿਲ 'ਤੇ ਆਉਂਦਾ ਕਿ ਜੀ ਇੰਨਾ ਜ਼ੋਰ ਲਾਇਆ, ਇੱਧਰ ਤੀਕਰ ਅਸੀਂ ਪਹੁੰਚੇ ਹਾਂ ਸਾਰੇ, ਮਤਲਬ ਮੈਂ ਆਪਣੀ ਗੱਲ ਨਹੀਂ ਕਰਦਾ, ਸਾਰੇ ਇੱਕ ਇੱਕ ਜਣੇ ਦੀ ਗੱਲ ਕਰਦਾ, ਕਿਉਂਕਿ ਜਦੋਂ ਆਪਾਂ ਲਾਸਟ ਟਾਈਮ ਵੀਡੀਓ ਪਾਈ ਸੀ, ਥੋੜ੍ਹੀ ਜਿਹੀ ਆਪਣੀ ਤਰਫੋਂ ਮਸ਼ਵਰਾ ਦਿੱਤਾ ਸੀ ਅਤੇ ਲੋਕਾਂ ਨੇ, ਬਹੁਤ ਲੋਕਾਂ ਨੇ ਅਪਰੀਸ਼ੀਏਟ ਵੀ ਕੀਤਾ ਅਤੇ ਬਹੁਤ ਲੋਕਾਂ ਨੇ ਗਲਤ ਕਮੈਂਟ ਪਾਏ।
ਬਿਲਕੁਲ ਬਿਲਕੁਲ।
ਅਤੇ ਜਿਹੜੇ ਗਲਤ ਕਮੈਂਟ ਪਾ ਰਹੇ ਨੇ ਭਾਜੀ, ਉਹ ਆਪਣੇ ਆਪ ਨੂੰ ਹੀ ਦੁਖੀ ਕਰ ਰਹੇ ਹੋ, ਸਾਨੂੰ ਤਾਂ ਦੁਖੀ ਨਹੀਂ ਕਰ ਸਕਦੇ। ਅਸੀਂ ਤਾਂ ਆਲਰੇਡੀ ਇਸ ਸਿਸਟਮ ਚੱਲਦੇ ਸਾਨੂੰ ਬਹੁਤ ਟਾਈਮ ਹੋ ਗਿਆ, ਅਸੀਂ ਬਹੁਤ ਅਪ ਐਂਡ ਡਾਊਨ ਦੇਖਿਆ। ਹਾਂ, ਜੇ ਤੁਸੀਂ ਕਿਸੇ ਨਾਲ ਸਹਿਮਤ ਨਾ ਹੋ ਤਾਂ ਉਹਨੂੰ ਤੁਸੀਂ ਆਪਣਾ ਪੁਆਇੰਟ ਆਫ View ਦੱਸ ਸਕਦੇ ਹੋ, ਪਰ ਗਲਤ ਕਮੈਂਟ ਪਾਉਣ ਦਾ ਕੋਈ ਫਾਇਦਾ ਨਹੀਂ। ਤੇ ਮੈਂ ਤੈਨੂੰ ਪੋਜ਼ਿਟਿਵ ਦੱਸ ਰਿਹਾ, ਮੈਂ ਇਹ ਨਹੀਂ ਕਹਿ ਰਿਹਾ ਕਿ ਜਿਹੜੇ ਚੀਜ਼ਾਂ ਨੇ ਠੀਕ ਹੋ ਜਾਣਗੀਆਂ।
ਹੂੰ
ਨਾ ਮੈਂ ਪੋਲੀਟੀਸ਼ੀਅਨ ਹਾਂ, ਨਾ ਮੈਨੂੰ ਇੰਨਾ ਕੋਈ ਪਤਾ ਲਾਅ ਕਿੱਦਾਂ ਚੱਲਦਾ, ਪਰ ਮੈਨੂੰ ਇਹ ਪਤਾ ਜਿਹੜੇ ਲਾਅ ਚੱਲਦੇ ਨੇ ਉਹਨਾਂ ਨੂੰ ਮੈਂ ਅਬਾਈਡ ਕਰਨਾ, ਉਹਨਾਂ ਦੇ ਨਾਲ ਹੀ ਚੱਲਣਾ ਮੈਂ।
ਬਿਲਕੁਲ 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 ਸਹੀ ਭਾਜੀ। ਆਪਣਾ ਬੱਚੇ ਸਾਰੇ ਮਿਹਨਤ ਕਰਦੇ ਆ, ਇਹਨਾਂ ਨੂੰ ਕੋਈ ਹੋਰ ਗਾਈਡੈਂਸ ਕਿਸ ਤਰ੍ਹਾਂ ਦਾ ਆਪਾਂ ਕੀ ਕਰ ਸਕਦੇ ਹਾਂ? ਲਾਈਕ you know truck ਤੇ ਜਿਹੜੀ ਚੀਜ਼ਾਂ ਹੈਗੀਆਂ ਹੈਗੀਆਂ ਇੰਡਸਟਰੀ ਦੀ ਨਾ, ਰੂਲਸ ਐਂਡ ਰੈਗੂਲੇਸ਼ਨ, ਜਿੱਦਾਂ ਤੁਸੀਂ ਕਿਹਾ, ਲਾਅ ਅਬਾਈਡ ਕਰਨਾ ਹੀ ਪੈਣਾ, we have to follow the rules.
ਜੀ ਜੀ ਸਭ ਤੋਂ ਪਹਿਲਾਂ ਜੀ ਕਿ ਜਿਵੇਂ ਅਸੀਂ U S A truck sale 'ਚ ਤੁਹਾਨੂੰ ਪਤਾ ਟਰੱਕ ਵੇਚਦੇ ਹਾਂ, ਤੇ ਸਾਡੀ ਟਰੱਕ ਦੀ ਸੇਲ ਜਿਹੜੀ ਹੈ ਬਹੁਤ ਇੰਪੈਕਟ ਹੋਈ ਆ। ਦੂਸਰੀ ਗੱਲ, ਜਿਹੜਾ ਸਾਨੂੰ ਆਪਣੇ ਆਪ ਨੂੰ ਐਕਸਪਲੋਰ ਕਰਨਾ ਪੈਣਾ, ਦੂਜੀ ਓਪਰਚੁਨਿਟੀ ਦੇਖਣੀ ਪਈ ਟਿਲ ਦਾ ਟਾਈਮ ਬੀਇੰਗ ਕਿ ਚੀਜ਼ਾਂ ਥੋੜ੍ਹੀ ਜਿਹੀ ਬਿਹਤਰ ਹੋ ਜਾਣ। ਉਹਦੇ ਵਾਸਤੇ ਅਸੀਂ ਜਿਹੜਾ ਡੈਫ ਕਲੀਨ ਸਿਸਟਮ ਲੈ ਕੇ ਆਏ ਹਾਂ, ਨੋ ਓਪਨ ਬਾਕਸ, ਇਹਨੂੰ ਅਸੀਂ ਪੂਰਾ ਜ਼ੋਰ ਲਾ ਰਹੇ ਹਾਂ ਆਪਣੇ ਖਰਚੇ ਚਲਾਉਣ ਵਾਸਤੇ, ਜਾਂ ਤੁਸੀਂ ਇਹ ਕਹਿ ਸਕਦੇ ਹੋ ਖਰਚੇ ਤੇ ਚੱਲਣ ਚੱਲਣ ਨੁਕਸਾਨ ਘੱਟ ਹੋ ਜਾਏ ਥੋੜ੍ਹਾ ਜਿਹਾ। ਚੰਗਾ ਟਾਈਮ ਵੀ ਅਸੀਂ ਦੇਖਿਆ, ਚਲੋ ਹੁਣ ਥੋੜ੍ਹਾ ਜਿਹਾ ਲਰਨਿੰਗ ਟਾਈਮ ਆ, ਆਪਾਂ ਮਾੜਾ ਟਾਈਮ ਨਹੀਂ ਕਹਿੰਦੇ, ਇਹ ਲਰਨਿੰਗ ਟਾਈਮ ਆ, ਆਪਾਂ ਲਰਨ ਕਰਨਾ ਚੀਜ਼ਾਂ ਨੂੰ ਤੇ ਆਪਣੇ ਆਪ ਨੂੰ ਇੰਪਰੂਵ ਕਰਨਾ। ਉਹਦੇ 'ਚ ਡੀ ਪੀ ਐਫ ਕਲੀਨਿੰਗ 'ਚ ਅਸੀਂ ਲੋਕਾਂ ਦੇ ਟਰੱਕਾਂ ਦੀ ਡੀ ਪੀ ਐਫ ਕਲੀਨ ਕਰ ਰਹੇ ਹਾਂ, ਜਿਹੜੇ ਟਰੱਕ ਚੱਲਦੇ ਨੇ, ਸਪੈਸ਼ਲੀ ਜਿਹੜੇ ਡੇ ਕੈਬ ਨੇ, ਜਿਹੜੇ ਲੋਕਲ ਟਰੱਕ ਨੇ ਤੇ ਸਪੈਸ਼ਲੀ ਜਿਹੜੇ ਮਿੱਟੀ ਦੇ ਟਰੱਕ ਚੱਲਦੇ ਨੇ, ਉਹਨਾਂ 'ਚ ਇਹਦੀ ਬਹੁਤ ਜ਼ਿਆਦਾ ਰਿਕੁਆਇਰਮੈਂਟ ਹੁੰਦੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਸਿਟੀ 'ਚ ਜੇ ਟਰੱਕ ਚੱਲਦਾ ਹੋਏ ਤੇ ਉਹਨੇ ਇੰਨਾ ਜ਼ਿਆਦਾ ਉਹਦੇ ਇੰਜਨ ਨੇ ਗਰਮ ਨਹੀਂ ਹੋਣਾ ਤੇ ਡੈਫ ਨੇ ਗਰਮ ਨਹੀਂ ਹੋਣਾ ਤੇ ਉਹਨੇ ਸ਼ੂਟ ਨੂੰ ਨਹੀਂ ਕੱਢਣਾ ਬਾਹਰ।
ਐਗਜ਼ੈਕਟਲੀ, ਜਿੰਨਾ ਹਾਂ ਜਿੰਨੀ ਉਹਦੀ ਆਈਡਲਿੰਗ ਹੋਵੇ, ਲੋਕਲ ਡਰਾਈਵਿੰਗ ਹੋਵੇ, ਉਨੀ ਛੇਤੀ ਭਰਦਾ ਹੁੰਦਾ ਫਿਲਟਰ। ਯੈਸ,
ਜੀ ਬਿਲਕੁਲ। ਤੇ ਜਿਹੜਾ ਪੁਰਾਣਾ ਤਰੀਕਾ ਸੀ ਉਹ ਸੀਗਾ ਕਿ ਡੈਫ ਨੂੰ ਖੋਲ੍ਹੋ, ਅੰਦਰੋਂ ਫਿਲਟਰ ਨੂੰ ਕੱਢੋ, ਫਿਲਟਰ ਕੱਢ ਕੇ ਉਹਨੂੰ ਬੇਕ 'ਤੇ ਲਾਓ, ਤੇ ਕੰਮ ਤੇ ਉਹੀ ਰੀਜਨ ਵਾਲਾ ਕੰਮ ਹੈਗਾ। ਰੀਜਨ ਜਿਹੜਾ ਅੰਦਰ ਬੇਕ ਕਰ ਰਿਹਾ, ਤੁਸੀਂ ਬਾਹਰ ਕੱਢ ਕੇ ਬੇਕ ਕਰ ਰਹੇ ਹੋ, ਪਰ ਉਦੋਂ ਜੋ ਬਾਹਰ ਕੱਢਣ ਵਾਸਤੇ ਕਈ ਵਾਰੀ ਟੁੱਟ ਜਾਂਦਾ, ਬੇਕ ਜ਼ਿਆਦਾ ਟੈਂਪਰੇਚਰ 'ਤੇ ਕਰੋ ਭੁਰ ਜਾਂਦਾ, ਹੋਰ ਉਹਦੇ 'ਚ ਬਹੁਤ ਸਾਰੀ ਚੀਜ਼ਾਂ ਇਨਵੋਲਵ ਹੋ ਜਾਂਦੀਆਂ, ਇੱਕ ਡਾਊਨ ਟਾਈਮ ਬਹੁਤ ਜ਼ਿਆਦਾ ਇਨਵੋਲਵ ਹੋ ਜਾਂਦਾ। ਤੇ ਅਸੀਂ ਉਦੋਂ ਬੜੇ ਸਕਸੈਸਫੁਲੀ ਕਰ ਰਹੇ ਹਾਂ। ਸਾਡੀ ਜਿਹੜੀ ਜਿੰਨੀ ਵੀ ਬ੍ਰਾਂਚਾਂ ਨੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਨੂੰ ਚਲਾ ਕੇ ਆਪਣਾ ਖਰਚਾ ਖੁਰਚਾ ਕੱਢੀਏ, ਆਪਣੇ ਜਿਹੜੇ ਨਾਲ ਲੋਕੀ ਜੁੜੇ ਨੇ ਉਹਨਾਂ ਦਾ ਖਰਚਾ ਕੱਢੀਏ, ਤੇ ਉਹੀ ਚੀਜ਼ ਅਸੀਂ ਤੁਹਾਨੂੰ ਰਿਕਮੈਂਡ ਕਰਾਂਗੇ। ਜਿਹੜੇ ਆਪਣੇ ਸੁਣਨ ਵਾਲੇ ਨੇ, ਦੇਖਣ ਵਾਲੇ ਨੂੰ ਚਾਹੀਦਾ ਕਿ ਇਹ ਵੀ ਕੰਸੀਡਰ ਕਰਨ ਕਿ ਸਾਡੇ ਤੋਂ ਡੀ ਪੀ ਐਫ ਕਲੀਨਿੰਗ ਸਿਸਟਮ ਲੈ ਲੈਣ।
ਮੈਂ ਭਾਜੀ ਉਹੀ ਪੁੱਛਣ ਲੱਗਾ ਸੀ ਸਾਹਿਬ ਭਾਜੀ, ਇਹ ਤੇ ਹੋ ਗਈ ਆਪਾਂ ਸਰਵਿਸ ਦੇ ਰਹੇ ਹਾਂ ਲੋਕਾਂ ਨੂੰ, ਰਾਈਟ? ਹੁਣ ਆਪਣੇ ਕੋਈ ਬੰਦੇ ਬੱਚੇ ਹੈਗੇ ਜਿਹੜੇ ਕਹਿੰਦੇ ਕਿ ਮੈਂ ਹਜੇ ਟਰੱਕ ਨਹੀਂ ਚਲਾਉਣਾ, ਉਹਨਾਂ ਨੂੰ ਕੀ ਆਪਾਂ ਕੁਝ ਇਸ ਤਰ੍ਹਾਂ ਦੀ ਸਰਵਿਸ ਕਰੀਏ ਆਪਾਂ ਜਾਂ ਕੁਝ ਨਾ ਕੁਝ ਕ੍ਰੀਏਟ ਕਰੀਏ ਜਿਹਦਾ ਕਿ ਉਹ ਵੀ ਕੋਈ ਪੈਸੇ ਬਣਾਉਣ?
ਜੀ, ਜਿਵੇਂ ਆਪਾਂ ਸਾਊਥਰਨ California ਦੇ ਡੀਲਰ ਹਾਂ ਡੀ ਪੀ ਐਫ ਕਲੀਨਿੰਗ ਦੇ ਤੇ ਕੈਨੇਡਾ ਦੇ ਡੀਲਰ ਹਾਂ, ਤੇ ਕੈਨੇਡਾ 'ਚ ਸਾਡੇ ਕੋਲ ਬਹੁਤ ਸਾਰੇ ਸਬ ਡੀਲਰ ਵੀ ਹੈਗੇ। ਜਿਵੇਂ ਸਾਡੇ ਕੋਲ ਕੈਲਗਰੀ ਦੀ ਬਹੁਤ ਇਨਕੁਆਇਰੀਜ਼ ਆ ਰਹੇ ਸਨ ਤੇ ਕੈਲਗਰੀ, ਅਲਬਰਟਾ, ਸਸਕਾਟੂਨ ਉਸ ਪਾਸੋਂ ਤੋਂ ਉਧਰ ਅਸੀਂ ਡੀਲਰ ਬਣਾ ਦਿੱਤਾ ਹੈ। ਆਪਣੇ ਭਾਜੀ ਹੈਗੇ ਜੀਪੀ ਭਾਜੀ, ਜੀਪੀ ਭਾਜੀ ਸਬ ਡੀਲਰ ਨੇ ਤੇ ਉਹ ਤੁਹਾਡੇ ਡੈਫ ਕਲੀਨਿੰਗ ਵੀ ਕਰ ਸਕਦੇ ਨੇ ਤੇ ਉਹ ਤੁਹਾਨੂੰ ਵੀ ਸਪਲਾਈ ਕਰ ਸਕਦੇ ਨੇ। ਅਸੀਂ ਇੱਧਰ G T A, sorry, Southern California, ਅਸੀਂ ਇੱਧਰ ਡੀਲਰ ਹਾਂ, ਅਸੀਂ ਤੁਹਾਨੂੰ ਉਹਦੀ ਚੀਜ਼ਾਂ ਇੱਧਰ ਅਸੀਂ ਸਪਲਾਈ ਕਰ ਸਕਦੇ ਹਾਂ। ਜੇ ਤੁਸੀਂ ਚਾਹੋ ਤੇ ਪੂਰਾ ਸਿਸਟਮ ਸਾਡੇ ਤੋਂ ਲੈ ਲਓ। ਜਿਹੜਾ ਸਾਡਾ ਸਿਸਟਮ ਆ, ਉਹਦੀ ਪ੍ਰਾਈਸ ਹੈ ਪੰਦਰਾਂ ਹਜ਼ਾਰ ਦੋ ਸੌ ਲਾ ਲਓ, ਇੱਕ ਸੌ ਅਠਾਹਠ ਵਨ ਨਾਈਨ, ਪੰਦਰਾਂ ਹਜ਼ਾਰ ਦੋ ਸੌ ਲਾ ਲਓ।
ਇੱਕ ਸੌ ਨੜਿੰਨਵੇਂ। ਹੂੰ ਹੂੰ
ਉਹਦੇ 'ਤੇ ਤੁਸੀਂ ਜਿਹੜਾ ਮਸ਼ੀਨ ਆਉਂਦੀ ਆ, ਸਾਰੇ ਕੈਮੀਕਲ ਆਉਂਦੇ ਨੇ ਅਤੇ ਸਾਰਾ ਪੰਪ ਪੁੰਪ ਪੂਰਾ ਸਿਸਟਮ ਆਉਂਦਾ। ਉਹ ਸਿਸਟਮ ਜਿਹੜਾ ਹੈ ਪੰਜਾਹ ਟਰੱਕਾਂ ਦੀ ਡੈਫ ਕਲੀਨਿੰਗ ਕਰ ਸਕਦਾ ਹੈ।
ਹੂੰ
ਜੇ ਤੁਸੀਂ ਆਪ ਥੋੜ੍ਹਾ ਬਹੁਤਾ ਹੈਂਡੀਮੈਨ ਹੋ ਤੇ ਤੁਸੀਂ ਇਹ ਆਪ ਕਰ ਸਕਦੇ ਹੋ। ਜੇ ਤੁਸੀਂ ਚਾਹੁੰਦੇ ਕਿਸੇ ਰਿਪੇਅਰ ਫੈਸਿਲਿਟੀ ਨਾਲ ਜਾਂ ਕਿਸੇ ਜਿਹੜੇ ਜਿਨ੍ਹਾਂ ਨੇ ਪਿਕਅਪ ਪਿਕਅਪ ਸੈਟ ਸੈਟਅਪ ਕੀਤਾ ਹੁੰਦਾ, ਉਹਨਾਂ ਨਾਲ ਜੁੜ ਜਾਓ, ਮੋਬਾਈਲ ਸ਼ਾਪ ਉਹਨਾਂ ਨਾਲ ਜੁੜ ਸਕਦੇ ਹੋ।
ਮੋਬਾਈਲ ਸ਼ਾਪ। ਹੂੰ ਹੂੰ
ਜੇ ਤੁਸੀਂ ਚਾਹੁੰਦੇ ਹੋ ਰੋਡ ਸਰਵਿਸ ਕਰਨਾ ਚਾਹੁੰਦੇ ਹੋ ਡੀ ਪੀ ਐਫ, ਜਦੋਂ ਕਈ ਲੋਕਾਂ ਦੇ ਡੀ ਪੀ ਐਫ ਰਸਤੇ 'ਚ ਖਰਾਬ ਹੋ ਜਾਂਦੀ ਜਾਂ ਕਈ ਫਲੀਟਾਂ ਨੂੰ ਤੁਸੀਂ ਵਿਜ਼ਿਟ ਕਰ ਸਕਦੇ ਹੋ, ਉਹਨੂੰ ਕਹਿ ਸਕਦੇ ਹੋ ਕਿ ਸਾਡੇ ਕੋਲ ਡੀ ਪੀ ਐਫ ਕਲੀਨਿੰਗ ਹੈਗਾ। ਜਿਹੜਾ ਇੱਕ ਜਿਹੜਾ ਸਿਸਟਮ ਆ, ਉਹ ਪੰਜਾਹ ਟਰੱਕਾਂ ਨੂੰ ਕਲੀਨ ਕਰ ਸਕਦਾ ਹੈ। ਰਿਟੇਲ ਪ੍ਰਾਈਸ ਜਿਹੜੀ ਹੈ ਸਿਸਟਮ ਦੀ, ਜਿਹੜੀ ਕਲੀਨ ਕਰਨ ਦੀ ਇੱਕ ਟਰੱਕ ਦੀ ਹੈਗੀ, ਉਹ ਹੈਗੀ ਨੌਂ ਸੌ ਪਚਾਨਵੇਂ ਚੱਲਦੀ ਤੇ ਨੌਂ ਸੌ ਪਚਾਨਵੇਂ। ਤੁਸੀਂ ਆਪਣੀ ਲੇਬਰ ਰੱਖੋ, ਥੋੜ੍ਹਾ ਜਿਹਾ ਆਪਣਾ ਖਰਚਾ ਪਾਣੀ ਰੱਖੋ ਤੇ ਆਲਮੋਸਟ ਤੁਹਾਡਾ ਜਿਹੜਾ ਖਰਚਾ ਲੇਬਰ ਲਾ ਕੇ ਜਾਂ ਥੋੜ੍ਹਾ ਆਉਣ ਜਾਣ ਲਾ ਕੇ ਤੁਹਾਨੂੰ ਹੈਂਡਸਮ ਪ੍ਰੋਫਿਟ ਬਣ ਜਾਂਦਾ ਹੈ। ਜਿਵੇਂ ਹੁਣ ਸਾਡਾ ਬੰਦਾ ਕੰਮ ਕਰੂਗਾ, ਉਹਨੇ ਲੱਗਣਾ, ਫਿਰ ਤੁਹਾਨੂੰ ਜਿਹੜਾ ਡੀ ਪੀ ਐਫ ਕਲੀਨ ਦਾ ਜਿਹੜਾ ਕਾਸਟ ਆ ਉਹ ਲੱਗਣੀ ਤੇ ਨਾਲ ਜਿਹੜਾ ਆਉਣ ਜਾਣ ਦਾ ਖਰਚਾ ਲੱਗਣਾ ਨਾਲ, ਇਹ ਚੀਜ਼ਾਂ ਲਾ ਕੇ ਸਾਨੂੰ ਫਿਰ ਵੀ ਚਲੋ ਸੌ ਦੋ ਸੌ ਡਾਲਰ ਬਚ ਜਾਂਦੇ ਨੇ। ਤੇ ਜੇ ਤੁਸੀਂ ਆਪ ਕਰੋ, ਤੁਸੀਂ ਤੁਹਾਡੇ ਕੋਲ ਲੇਬਰ, ਤੁਸੀਂ ਆਪ ਹੀ ਬਣ ਜਾਓ ਤੇ ਉਹ ਸਾਡੀ ਟ੍ਰੇਨਿੰਗ ਵੀ ਅਵੇਲੇਬਲ, ਅਸੀਂ ਟ੍ਰੇਨਿੰਗ ਵੀ ਦੇਵਾਂਗੇ ਤੇ ਤੁਸੀਂ ਉਹਦੇ 'ਚ ਹੈਂਡਸਮ ਇਨਕਮ ਬਣਾ ਸਕਦੇ ਹੋ।
ਹੂੰ
ਜੇ ਮਤਲਬ ਵੀਕ 'ਚ ਤਿੰਨ ਚਾਰ ਵਿਜ਼ਿਟ ਕਰ ਲਓ ਫਲੀਟਾਂ ਦੇ, ਰਿਪੇਅਰ ਸ਼ਾਪਾਂ ਦੇ, ਤੇ ਨਾਲ ਤੁਸੀਂ ਦੋ ਤਿੰਨ ਜਾਬਾਂ ਫੜ ਲਓ ਤੇ ਤੁਹਾਡਾ ਸਿਸਟਮ ਚੱਲ ਸਕਦਾ। ਇਹਦੇ 'ਚ ਜੇ ਤੁਸੀਂ ਮਸ਼ੀਨ ਲੈਣਾ ਚਾਹ ਰਹੇ ਹੋ, ਉਹ ਕੈਸ਼ ਵੀ ਲੈਣੀ ਹੁੰਦੀ ਤੇ ਫਾਈਨਾਂਸ ਵੀ ਕਰ ਸਕਦੇ ਹੋ।
ਹਾਂ, ਉਹਦੀ ਫਾਈਨੈਂਸਿੰਗ ਦੀ ਵੀ ਹੋ ਜਾ। ਅੱਛਾ, that's very good, that's good. So ਜਿਹੜੇ ਬੰਦੇ ਅਭੀ ਨਹੀਂ ਟਰੱਕ ਚਲਾਉਣਾ ਚਾਹੁੰਦੇ ਫॉर ਐਨੀ ਰੀਜ਼ਨ, ਉਹਨਾਂ ਨੂੰ ਇਹ ਹੈਗਾ ਕਿ ਆਪਣਾ ਕੁਛ ਨਾ ਕੁਛ ਇਸ ਤਰ੍ਹਾਂ ਦਾ ਸਿਸਟਮ ਸੈਟਅਪ ਕਰਕੇ ਆਪਣਾ you know ਇੱਕ ਇੱਕ ਅਰਨਿੰਗ ਦਾ ਜ਼ਰੀਆ ਬਣਿਆ ਰਹਿੰਦਾ। ਇਹ ਇਹ ਨਾਲੇ ਚੰਗੀ ਅਰਨਿੰਗ ਹੋ ਜਾਂਦੀ, ਜਿਵੇਂ ਸਹੀਦ ਭਾਜੀ ਕਹਿ ਰਹੇ ਨੇ you know ਪੰਦਰਾਂ ਹਜ਼ਾਰ ਦੋ ਸੌ ਡਾਲਰ ਲਾ ਕੇ ਜੇ ਪੰਜਾਬ ਵੀ ਡੀ ਪੀ ਐਫ ਕਲੀਨ, ਜੇ ਮੈਂ ਹਿਸਾਬ ਜਿਹਾ ਲਾਊਂ ਤੇ you know ਪੰਜਾਹ ਹਜ਼ਾਰ ਦਾ ਕੰਮ ਹੁੰਦਾ, so which is not bad actually ਜੀ।
ਜੀ ਬਿਲਕੁਲ, ਸਪੈਸ਼ਲੀ ਜਿਹੜਾ ਫਾਈਨਾਂਸਿੰਗ ਆ, ਤੁਸੀਂ ਉਹ ਟਰੱਕ ਇਹ ਇਹ ਜਿਹੜਾ ਸਿਸਟਮ ਆ, ਇਹਦੀ ਫਾਈਨਾਂਸਿੰਗ ਵੀ ਕਰ ਸਕਦੇ ਹੋ। ਫਾਈਨਾਂਸਿੰਗ ਵਾਸਤੇ ਐਪਲੀਕੇਸ਼ਨ ਤੁਸੀਂ U S A truck sale ਨਾਲ ਕਰ ਸਕਦੇ ਹੋ ਤੇ ਉਹਦੇ ਵਾਸਤੇ ਅਸੀਂ ਤੁਹਾਨੂੰ ਪੇਮੈਂਟਾਂ ਬਣਾ ਦਾਂਗੇ। ਮੋਸਟਲੀ ਜਿਹੜੇ ਲੋਕੀ ਅਪਰੂਵ ਹੁੰਦੇ ਨੇ, ਫਸਟ ਲਾਸਟ ਪੇਮੈਂਟ ਤੇ ਅਪਰੂਵ ਹੁੰਦੇ ਨੇ ਬੈਂਕ ਦੇ ਨਾਲ। ਵਿਆਜ ਵੀ ਉਹਨਾਂ ਦਾ ਬਹੁਤ ਰੀਜ਼ਨੇਬਲ ਹੈਗਾ, ਨੌਂ ਪਰਸੈਂਟ ਤੋਂ ਲੈ ਕੇ ਬਾਰਾਂ percent depending on the situation, ਜਿਹੜਾ ਮੈਂ ਹੁਣ ਤੱਕ ਅਪਰੂਵਲ ਆਈਆਂ ਨੇ। ਉਹਦੇ ਬਾਅਦ ਜਦੋਂ ਇਹ ਸਿਸਟਮ ਲੈ ਲਓਗੇ, ਪੰਜਾਹ ਟਰੱਕ ਸਾਫ਼ ਕਰੋਗੇ, ਫਿਰ ਤੁਹਾਡੀ ਮਸ਼ੀਨ ਤੇ ਪੇ ਹੋ ਗਈ, ਤੁਹਾਡਾ ਇਕਵਿਪਮੈਂਟ ਪੇ ਹੋ ਗਿਆ, ਖਾਲੀ ਕੈਮੀਕਲ ਦੁਬਾਰਾ ਲੈਣਾ ਪੈਣਾ। ਜਦੋਂ ਦੁਬਾਰਾ ਕੈਮੀਕਲ ਲਓਗੇ ਤੇ ਉਹਦੇ 'ਚ ਤੁਹਾਡੀ ਜਿਹੜੀ ਪਰ ਟਰੱਕ ਦੀ ਕਾਸਟ ਆ, ਅ, ਜਿਹੜੀ ਅ, ਅ, ਕੀ ਕਹਿ ਸਕਦੇ ਹਾਂ, ਡੈਫ ਕਲੀਨਿੰਗ ਦੀ, ਉਹ ਘ- ਬਹੁਤ ਘੱਟ ਹੋ ਜਾਂਦੀ ਹੈ। ਇੱਕ ਚੀਜ਼ ਮੈਂ ਰਿਕਮੈਂਡ ਕਰਾਂਗਾ ਤੁਹਾਨੂੰ, ਇਹਦੇ 'ਚ ਥੋੜ੍ਹਾ ਜਿਹਾ ਕੰਪਿਊਟਰ ਦਾ ਤੁਹਾਨੂੰ ਅੰਡਰਸਟੈਂਡ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਡੀ ਪੀ ਐਫ ਕਲੀਨ ਕਰਦੇ ਆ ਤੇ ਕਸਟਮਰ ਨੂੰ ਪਹਿਲਾਂ ਦਿਖਾਣਾ ਹੁੰਦਾ ਕੰਪਿਊਟਰ ਲਾ ਕੇ ਅ, ਕਿ ਜਾਂ ਤੁਸੀਂ ਕਿਸੇ ਰਿਪੇਅਰ ਸ਼ਾਪ ਨਾਲ ਜੁੜ ਜਾਓ ਜਿਨ੍ਹਾਂ ਕੋਲ ਕੰਪਿਊਟਰ ਹੋਣ, ਜਾਂ ਕਿਸੇ ਸਰਵਿਸ ਜਿਹੜੇ ਹੁੰਦੇ ਮੋਬਾਈਲ ਸਰਵਿਸ ਵਾਲੇ ਜਿਹੜੇ ਜਿਨ੍ਹਾਂ ਕੋਲ ਕੰਪਿਊਟਰ ਹੋਣ, ਉਹ ਪਹਿਲਾਂ ਇੱਕ ਵਾਰੀ ਕਸਟਮਰ ਨੂੰ ਦਿਖਾ ਦਿਓ ਕਿ ਇਹਦੇ 'ਚ ਕਿੰਨਾ ਭਰਿਆ ਹੈਗਾ ਸ਼ੂਟ ਲੈਵਲ।
ਜੀ ਜੀ
ਜਦੋਂ ਪ੍ਰੋਸੈਸ ਕਰੋ, ਉਹਦੇ ਬਾਅਦ ਫੋਰਸ ਰੀਜਨ ਕਰਨਾ ਹੁੰਦਾ, ਉਹਦੇ ਵਾਸਤੇ ਵੀ ਸੌਫਟਵੇਅਰ ਚਾਹੀਦਾ ਹੁੰਦਾ। ਅ, ਇਹ ਪੂਰਾ ਪ੍ਰੋਸੈਸ ਜਿਹੜਾ ਹੈ, ਇਹ less than one and half hour ਦਾ ਹੈਗਾ। ਉਹਦੇ ਬਾਅਦ ਰੀਜਨ 'ਚ ਤੁਹਾਨੂੰ ਪਤਾ ਘੰਟਾ ਵੀ ਲੱਗ ਜਾਂਦਾ, ਸਵਾ ਘੰਟਾ ਵੀ ਲੱਗ ਜਾਂਦਾ। ਉਹਦੇ 'ਚ ਜਿਹੜਾ ਪੂਰਾ ਪ੍ਰੋਸੈਸ ਹੈ, ਤਿੰਨ ਘੰਟੇ ਦਾ ਹੁੰਦਾ ਹੈ, ਜਿਹੜਾ ਬੈਨੀਫਿਟ ਬਹੁਤ ਜ਼ਿਆਦਾ। ਪਹਿਲੀ ਗੱਲ, ਤੁਹਾਨੂੰ ਖੋਲ੍ਹਣਾ ਨਹੀਂ ਪੈਣਾ ਡੀ ਪੀ ਐਫ। ਜਦੋਂ ਖੋਲ੍ਹਣਾ ਨਹੀਂ ਪੈਣਾ, ਲੇਬਰ ਬਹੁਤ ਬਚਦੀ ਹੈ, ਟਰੱਕ ਡਾਊਨ ਨਹੀਂ ਹੁੰਦਾ, ਟਰੱਕ ਚੱਲਦਾ ਰਹਿੰਦਾ।
ਹੂੰ
ਸਪੈਸ਼ਲੀ ਠੰਡੇ ਇਲਾਕਿਆਂ 'ਚ, ਜਿਵੇਂ ਕੈਨੇਡਾ 'ਚ ਇਹਦੀ ਬਹੁਤ ਜ਼ਿਆਦਾ ਡਿਮਾਂਡ ਆ। ਉਹਦੀ ਰੀਜ਼ਨ ਇਹ ਆ ਕਿ ਟਾਈਮ is money.
ਹੂੰ
ਜੇ ਤੁਸੀਂ ਬੇ 'ਚ ਟਰੱਕ ਖਿਲਾਰ ਦਿੱਤਾ ਤੇ ਹੁਣ ਤੁਸੀਂ ਉਹਦਾ ਡੈਫ ਖੋਲ੍ਹਣ ਲੱਗ ਪਏ, ਉਹਦੇ ਬਾਅਦ ਕਈ ਚੀਜ਼ਾਂ ਇਸ ਤਰ੍ਹਾਂ ਦੀਆਂ, ਸਪੈਸ਼ਲੀ ਕੈਨੇਡਾ 'ਚ ਤੁਹਾਨੂੰ ਪਤਾ ਜੰਗਾਲ ਲੱਗਾ ਹੁੰਦਾ, ਉਹਨਾਂ ਨੇ ਖੁੱਲ੍ਹਣ 'ਚ ਬਹੁਤ ਦਕ- ਦੁਖੀ ਕਰਨਾ।
ਨਾਲੇ ਕਲੈਂਪਾਂ ਟੁੱਟ ਜਾਣੀਆਂ, ਹੋਰ ਫਿਲਟਰ ਟੁੱਟ ਸਕਦਾ, ਬਹੁਤ ਸਾਰੀ ਚੀਜ਼ਾਂ ਨੇ ਯਾ।
ਜੀ। ਜਦੋਂ ਫਿਲਟਰ ਕੱਢਦੇ ਹੋ ਤਾਂ ਮੋਸਟ ਪ੍ਰੋਬਬਲੀ, ਤੇ ਮੈਨੂੰ ਤੇ ਇਹੀ ਆਨਸਰ ਹੁੰਦਾ ਹੈ, ਬਹੁਤ ਵਾਰੀ ਇਸ ਤਰ੍ਹਾਂ ਹੋਇਆ, ਮੈਂ ਕਰਾਇਆ, ਉਹਨਾਂ ਨੇ ਕਿਹਾ ਜੀ ਤੁਹਾਡਾ ਫਿਲਟਰ ਕਰੈਕ ਹੋ ਗਿਆ। ਮੈਂ ਕਿਹਾ ਕਰੈਕ ਕਿੱਦਾਂ ਹੋ ਗਿਆ, ਉਹ ਤਾਂ ਅੰਦਰ ਲੱਗਾ। ਆਫ ਕੋਰਸ ਮੇਰੇ ਮਾਈਂਡ 'ਚ ਤਾਂ ਇਹੀ ਹੈਗਾ ਕਿ ਜਿਹੜਾ ਕੱਢਦੇ ਕਿੱਧਰ ਕਰੈਕ ਹੋ ਗਿਆ। ਤੇ ਉਹਦੇ ਬਾਅਦ ਉਹ ਕਹਿੰਦੇ ਜੀ ਨਵਾਂ ਲੈ ਕੇ ਆਓ। ਨਵਾਂ ਜਿਹੜਾ ਤੁਹਾਨੂੰ ਪਤਾ ਪ੍ਰਾਈਸ ਫਿਰ ਫਿਲਟਰ ਦੀ ਕਿੰਨੀ ਦੀ ਪ੍ਰਾਈਸ ਹੁੰਦੀ ਆ। ਆਪਾਂ ਯੂਜ਼ ਹੀ ਲੈ ਕੇ ਫਿਰ ਉਹਨੂੰ ਭੱਟੀ 'ਚ ਲਾ ਕੇ ਫਿਰ ਉਹਨੂੰ ਕਰਦੇ ਆ, ਉਹਦੇ 'ਚ ਵੀ ਪੈਸੇ ਲੱਗ ਜਾਂਦੇ ਨੇ, ਫਿਰ ਤੁਹਾਨੂੰ ਪਤਾ ਟਾਈਮ ਬਹੁਤ ਬਰਬਾਦ ਹੋ ਜਾਂਦਾ ਹੈ। ਤੇ ਜੇ ਠੰਡੇ ਏਰੀਆ 'ਚ ਕਰੋ ਤੇ ਬੇ ਜਿਹੜੀ ਉਹ ਓਕੂਪਾਈਡ ਆ, ਦੋ ਦੋ ਦਿਨ ਵਾਸਤੇ ਓਕੂਪਾਈਡ ਰਹਿੰਦੀ ਆ।
ਹੂੰ
ਫਿਰ ਜਦੋਂ ਹੀਟ ਨਾਲ ਤੁਸੀਂ ਰੀਜਨ ਦੀ ਮਿਮਿਕ ਕਰਕੇ ਤੁਸੀਂ ਬਾਹਰ ਹੀਟ 'ਚ ਕਰਕੇ ਬਾਰਾਂ ਘੰਟੇ, ਅਠਾਰਾਂ ਘੰਟੇ ਵਾਸਤੇ ਗਰਮ ਕਰਦੇ ਹੋ, ਉਹ ਭੁਰਦਾ ਵੀ ਹੈਗਾ।
ਨਾਲੇ ਅ- ਆਪਣੇ ਸੋਹਿਤ ਭਾਜੀ, ਆਪਣੇ ਮਕੈਨਿਕ ਨਾਲ ਮੈਂ ਗੱਲ ਕਰਦਾ ਸੀ, ਉਹ ਦੱਸ ਰਿਹਾ ਸੀਗਾ ਕਿ ਭੱਠੀ 'ਚ ਬਾਰ-ਬਾਰ ਫਿਲਟਰ ਪਾਉਣਾ ਵੀ ਉਹਦੀ ਲਾਈਫ ਘਟਾਉਂਦਾ, ਫਿਲਟਰ ਖਰਾਬ ਹੋ ਜਾਂਦਾ।
ਜੀ, ਉਹ ਗੱਲ ਤੇ ਉਹੀ ਹੈ ਨਾ, ਜੇ ਤੁਸੀਂ ਜੇ ਤੁਸੀਂ ਬਾਰਬੀਕਿਊ ਕਰਨ ਲੱਗੇ ਹੋ ਸੋਇਆਬੀਨ ਨੂੰ ਤਾਂ ਉਹਨੂੰ ਬਾਰ-ਬਾਰ ਗਰਮ ਕਰੋ, ਉਹਨੇ ਸੜ ਜਾਣਾ। ਚਲੋ ਮੈਂ ਮਜ਼ਾਕ ਕਰਦਾ, ਪਰ ਇੱਕ ਜਿਹੜਾ ਉਹ ਰੀਜਨ ਕਰਨ ਵਾਸਤੇ ਤਾਂ ਉਹਦੇ ਆਪਣੇ ਅੰਦਰ ਸਿਸਟਮ ਲੱਗਿਆ, ਉਹਨੇ ਗਰਮ ਕਰਕੇ, ਜੇ ਉਹਨੇ ਜੇ ਤੁਹਾਡਾ ਟਰੱਕ ਗਰਮ ਕਰਕੇ ਤੇ ਯੂਰੀਆ ਪਾ ਕੇ, ਯੂਰੀਆ ਦਾ ਮਤਲਬ D P F, diesel exhaust fluid ਪਾ ਕੇ ਜੇ ਉਹਨੂੰ ਨਹੀਂ ਕੰਮ ਕਰ ਸਕਿਆ ਤੇ ਫਿਰ ਚਾਂਸਸ ਘੱਟ ਹੀ ਨੇ।
ਹੂੰ
ਪਰ ਜਿਹੜਾ ਸਾਡਾ ਸਿਸਟਮ ਆ, ਉਹ ਅੰਦਰ ਉਹਨੂੰ ਸੋਕ ਕਰਕੇ ਉਹਨੂੰ ਜਿਹੜਾ ਹਾਈ ਜਿਹੜਾ ਕਾਰਬਨ ਅੰਦਰ ਬਣਿਆ, ਜਿਹਨੂੰ ਆਪਾਂ ਕਹਿੰਦੇ ਕਾਰਬਨ, ਉਹਨੂੰ ਹਾਈਡਰੋਜਨ ਕਾਰਬਨ ਬਣਾ ਦਿੰਦਾ, ਹਾਈਡਰੋਕਾਰਬਨ ਬਣਾ ਦਿੰਦਾ।
ਹੂੰ ਕੈਮਿਸਟਰੀ ਆ ਪੂਰੀ ਉਹ ਯਾ ਯਾ
ਪੂਰੀ ਕੈਮਿਸਟਰੀ ਹੈ ਜੀ। ਜਿਵੇਂ ਆਪਾਂ ਬਚਪਨ ਵਿੱਚ ਦੇਖਦੇ ਸੀ ਕਿ ਕਈਆਂ ਦੇ ਕਈ ਇੱਦਾਂ ਦੇ ਕੈਮੀਕਲ ਹੁੰਦੇ ਜਿਹੜੇ ਮਤਲਬ ਜਿਹੜਾ ਮਤਲਬ ਸਾਬਣ ਦੀ ਤਰ੍ਹਾਂ ਦੇ ਕੈਮੀਕਲ ਹੁੰਦੇ, ਉਹ ਜੇ ਤੁਸੀਂ ਹੱਥ ਧੋਣਾ ਚਾਹੋ, ਸਪੈਸ਼ਲੀ ਮਕੈਨਿਕਾਂ ਦੀ ਗੱਲ ਕਰਦਾ, ਜੇ ਤੁਸੀਂ ਲੇਬਰ ਆਪਣਾ ਆਇਲ ਵਾਲਾ ਕੋਈ ਕੰਮ ਕੀਤਾ, ਤੁਹਾਡੇ ਹੱਥ ਲਿਬੜ ਜਾਣ, ਜੇ ਤੁਸੀਂ ਉਹਨੂੰ ਧੋਣਾ ਚਾਹੋ ਜਿਹੜਾ ਸੋਪ ਲਾ ਕੇ, ਉਹ ਧੁਲਦਾ ਕਦੀ ਨਹੀਂ। ਉਹਨੂੰ ਸਿੰਪਲ ਹੁੰਦਾ, ਪਹਿਲਾਂ ਸੋਪ ਲਾ ਕੇ ਉਹਨੂੰ ਹੱਥ 'ਚ ਧੋਣਾ, ਫਿਰ ਕਿਸੇ ਰੈਗ ਨਾਲ ਆਪਣੇ ਕਲੀਅਰ ਕਰਨਾ, ਉਹਦੇ ਬਾਅਦ ਤੁਸੀਂ ਧੋ। ਤੇ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਸਾਰੀਆਂ ਇਹ ਇੰਪੋਰਟੈਂਟ ਨੇ, ਜਿਹੜੀਆਂ ਆਪਾਂ ਓਵਰਕਮ ਨਹੀਂ ਕਰ ਸਕਦੇ, ਤੇ ਇਹ ਚੀਜ਼ਾਂ ਨਾਲ ਆਪਾਂ ਇੱਕ ਵਧੀਆ ਸਿਸਟਮ ਚਲਾ ਸਕਦੇ ਹਾਂ, ਸਪੈਸ਼ਲੀ ਜਿਹੜੇ ਬੈਨੀਫਿਟਸ ਬਹੁਤ ਜ਼ਿਆਦਾ ਨੇ।
ਹੂੰ ਅੱਛਾ ਭਾਈ, ਇੱਕ ਐਗਜ਼ਾਮਪਲ ਹੋਰ ਆ, ਹੁਣ ਸਾਰਿਆਂ ਨੂੰ ਹੀ ਪਤਾ ਡਬਲਯੂ ਡੀ ਫੋਰਟੀ ਹੁੰਦਾ, ਰਾਈਟ? ਤੁਸੀਂ ਕਿਤੇ ਰਸਟ ਕੱਟਣੀ ਹੈ, ਤੁਸੀਂ ਹੋਰ ਭਾਵੇਂ ਜੋ ਮਰਜ਼ੀ ਪਾਈ ਜਾਓ, ਉਹਦੇ ਸਾਫ਼ ਨਹੀਂ ਹੋਣਾ। ਜੇ ਡਬਲਯੂ ਡੀ ਫੋਰਟੀ ਪਾਤਾ ਤੇ ਰਾਈਟ ਅਵੇ ਉਹ ਉਹਨੇ ਗਲ ਕੇ ਖਤਮ ਹੋ ਜਾਣੀ ਰਸਟ ਨੇ।
ਜੀ ਬਿਲਕੁਲ।
ਸੋ ਉਹੀ ਚੀਜ਼ ਹੋ ਗਈ, ਕਾਰਬਨ ਨੂੰ ਗਲਾ ਦਿੰਦਾ ਇਹ ਕੈਮੀਕਲ ਜਿਹੜਾ ਇਹਨਾਂ ਦਾ ਪੇਟੈਂਟਡ ਓਨਲੀ ਲਾਈਕ ਸਪਲਾਇਰ, ਜਿਹੜੇ ਕਿ ਕਹ ਲਓ ਕਿ ਅਸੀਂ ਆਥੋਰਾਈਜ਼ ਸਪਲਾਇਰ ਹਾਂ, ਹੋਰ ਤੇ ਕਿਤੇ ਮਿਲਦੀ ਨਹੀਂ ਇਹ।
ਜੀ ਬਿਲਕੁਲ।
ਹਨਾ? ਹਾਂ, so you know special chemical ਆ, ਉਹ ਜਦੋਂ ਸਿਸਟਮ 'ਚ ਗਿਆ, ਉਹਨੇ ਸਾਰੀ ਕਾਰਬਨ ਗਲਾ ਦੇਣੀ ਹੈ। ਗਲਾ ਕੇ ਉਹਨੇ ਫਿਰ ਬਾਅਦ ਚ ਰੀਜਨ ਜਦੋਂ ਆਪਾਂ ਮਾਰਿਆ ਉਹਦਾ ਟਰੱਕ ਦਾ, then ਇਹਨੇ ਕੱਢ ਕੇ ਬਾਹਰ ਸੁੱਟ ਦੇਣਾ ਸਾਰਾ ਕੁਝ।
ਜੀ, ਟਰੱਕ ਦੇ ਦੇਖੋ ਬੈਨੀਫਿਟ ਬਹੁਤ ਜ਼ਿਆਦਾ ਨੇ ਇਹਦੇ 'ਚ। ਪਹਿਲੀ ਗੱਲ ਤਾਂ ਰਸਤੇ 'ਚ ਤੁਹਾਨੂੰ ਕਦੀ ਡੀਰੇਟ ਹੋਣ ਦਾ ਪ੍ਰੋਬਲਮ ਜਿਹੜਾ ਹੈ ਉਹ ਫੇਸ ਨਹੀਂ ਕਰਨਾ ਪਏਗਾ। ਦੂਜੀ ਗੱਲ, ਜੇ ਟਰੱਕ ਦਾ ਡੈਫ ਫਿਲਟਰ ਕਲੀਨ ਹੋਏਗਾ ਤੇ ਸਾਹ ਟਰੱਕ ਨੂੰ ਆਰਾਮ ਨਾਲ ਆਏਗਾ, ਉਹਦੇ 'ਚ ਪਾਵਰ ਪੂਰੀ ਹੋਣੀ ਹੈ। ਜਦੋਂ ਪਾਵਰ ਪੂਰੀ ਹੋਣੀ ਤੇ ਡੀਜ਼ਲ ਕੰਜ਼ੰਪਸ਼ਨ ਜਿਹੜੀ ਆ ਉਹ ਬਹੁਤ ਬਿਹਤਰ ਹੋ ਜਾਣੀ ਹੈ। ਉਹਦੇ ਬਾਅਦ ਤੁਹਾਡਾ ਮੇਨਟੇਨੈਂਸ ਦਾ ਇੰਟਰਵਲ ਜਿਹੜਾ ਉਹ ਬਹੁਤ ਘੱਟ ਹੋ ਜਾਣਾ। ਤੀਸਰੀ ਗੱਲ, ਜਦੋਂ ਆਪਾਂ ਉਹਦੇ 'ਚ ਹਾਈਡਰੋਜਨ ਪਾਉਂਦੇ ਹਾਂ, ਹਾਈਡਰੋਜਨ ਜਿਹੜੀ ਆ ਉਹ ਇਨਟੇਕ ਤੋਂ ਲੈ ਕੇ, ਈ ਜੀ ਆਰ ਤੋਂ ਲੈ ਕੇ, ਜਿਹੜਾ ਕੀ ਕਹਿੰਦੇ ਆਪਣਾ ਟਰਬੋ ਚ ਲੈ ਕੇ ਕੰਬਸਚਨ, ਪੂਰਾ ਕੰਬਸਚਨ ਸਿਸਟਮ ਤੋਂ ਹਾਈਡਰੋਜਨ ਗੁਜ਼ਰਦੀ ਹੈ, ਤੇ ਉਹ ਵੀ ਉਹ ਵੀ ਤੁਹਾਡਾ ਕਾਰਬਨ ਨੂੰ ਬਹੁਤ ਜ਼ਿਆਦਾ ਮਤਲਬ ਕਲੀਅਰ ਕਰਦੀ ਆ।
ਇੰਟਰਨਲ, ਹਾਂ ਬਿਲਕੁਲ
ਉਹਦੇ ਨਾਲ ਇੰਜਨ ਦੀ ਲਾਈਫ ਵੀ ਵੱਧ ਜਾਂਦੀ ਆ। ਇਹ ਚੀਜ਼ਾਂ ਜੇ ਆਪਾਂ ਸੋਚ ਕੇ ਚੱਲੀਏ ਤੇ ਡੈਫੀਨਿਟਲੀ ਇਹ ਬਹੁਤ ਅੱਛੀ ਬਿਜ਼ਨਸ ਪ੍ਰੋਪੋਜੀਸ਼ਨ ਅਸੀਂ ਕਰ ਰਹੇ ਹਾਂ। ਅਸੀਂ ਨੌਂ ਸੌ ਪਚਾਨਵੇਂ ਕਰਦੇ ਹਾਂ। ਤੁਸੀਂ ਵੀਡੀਓ ਦੇਖਣ ਨੂੰ ਹੀ ਬਹੁਤ ਸਾਰੇ ਲੋਕਾਂ ਨੇ ਇਹਦਾ ਬੈਨੀਫਿਟ ਲਿਆ, ਤੇ ਬਹੁਤ ਸਾਰੇ ਭਰਾਵਾਂ ਨੇ ਜਿਹੜਾ ਟਰੱਕ ਡੈਫ ਦੀ ਵਜ੍ਹਾ ਤੋਂ ਡੀਰੇਟ ਹੋ ਕੇ ਆਇਆ ਤੇ ਫੋਰਸ ਰੀਜਨ ਵੀ ਨਹੀਂ ਚੱਕਦਾ ਸੀ, ਉਹਨਾਂ ਦਾ ਅਸੀਂ ਕੰਮ ਦਿੱਤਾ, ਉਹ ਖੁਸ਼ ਹੋ ਕੇ ਗਏ। ਤੁਸੀਂ ਇਹ ਆਪਣੇ ਮਿੱਤਰਾਂ ਨੂੰ ਕਾਲ ਕਰਕੇ ਪਤਾ ਕਰ ਸਕਦੇ ਹੋ ਜਿਨ੍ਹਾਂ ਨੇ U S A truck sale ਨਾਲ ਕੰਮ ਕੀਤਾ, ਤੇ ਇਹ ਮਸ਼ੀਨ ਲੈ ਕੇ ਤੁਸੀਂ ਆਪਣਾ ਕੰਮ ਚਲਾ ਸਕਦੇ ਹੋ। ਥੋੜਾ ਬਹੁਤਾ ਜਿਹੜਾ ਟਾਈਮ ਹੈਗਾ ਇਹਨੂੰ ਕੱਟ ਲਈਏ ਆਪਾਂ, ਅੱਗੇ ਤੇ ਚੀਜ਼ਾਂ ਠੀਕ ਹੋ ਹੀ ਜਾਣੀਆਂ, ਬਟ ਜਿਹੜਾ ਛੋਟਾ ਮੋਟਾ ਜਿਹੜਾ ਲਰਨਿੰਗ ਪ੍ਰੋਸੈਸ ਆ ਉਹ ਖਤਮ ਨਹੀਂ ਹੋਣਾ ਚਾਹੀਦਾ। ਆਪਾਂ ਨੂੰ ਦਿਲ ਨਹੀਂ ਛੱਡਣਾ ਚਾਹੀਦਾ। ਟਰੱਕਿੰਗ ਕੰਪਨੀ ਜਿਹੜੀ ਆ, ਟਰੱਕਿੰਗ ਸੌਰੀ ਇੰਡਸਟਰੀ ਜਿਹੜੀ ਆ, ਬਹੁਤ ਵਾਸਟ ਇੰਡਸਟਰੀ, ਇਹਦੇ ਚੇਂਜਸ ਆਉਂਦੀਆਂ ਨੇ, ਆਈਆਂ ਨੇ। ਰੱਬ ਤੋਂ ਤਾਂ ਇਹੀ ਮੰਗਦੇ ਆ ਜੀ ਇਹ ਚੇਂਜਸ ਜਲਦੀ ਠੀਕ ਹੋ ਜਾਣ, ਪਰ ਔਨ the other side ਰੋਟੀ ਤੇ ਖਾਣੀ ਜੀ, ਕੱਲ ਦੀ ਵੇਲ ਕੱਲ ਦਾ ਵੇਟ ਕਰਦੇ ਕਰਦੇ ਆਪਾਂ ਰੋਟੀ ਨਹੀਂ ਛੱਡ ਸਕਦੇ।
ਬਿਲਕੁਲ ਜੀ, ਬਿਲਕੁਲ, hundred percent. So Bhai, before we end this conversation, ਤੁਸੀਂ ਦੋ ਲਾਈਨਾਂ 'ਚ ਨਵੇਂ ਬੱਚਿਆਂ ਨੂੰ ਹਿੰਮਤ ਦਿਓ, ਜਿਹੜੇ ਬੰਦੇ you know for any reason ਹੁਣ ਟਰੱਕ ਨਹੀਂ ਚਲਾਉਣਾ ਚਾਹੁੰਦੇ ਜਾਂ ਨਹੀਂ ਚਲਾ ਸਕਦੇ, ਉਹਨਾਂ ਨੂੰ ਇੱਕ ਵਾਰੀ ਲਾਸਟ ਫਾਈਨਲ ਹਿੰਮਤ ਦਿਓ ਕਿ ਉਹਨਾਂ ਦੇ ਕੋਲ ਕੀ ਆਪਸ਼ਨ ਆ।
ਦੇਖੋ ਜੀ, ਆਪਣਾ ਜਿਹੜੇ ਵੀ ਹਾਲਾਤ ਹੋਣ ਨਾ, ਆਪਾਂ ਨੂੰ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ, ਮੈਂ ਦੇਖਦਾ ਸੀ ਵੀਡੀਓ 'ਚ ਨਾ, ਤੇ ਇੱਕ ਸੈਲੀਬ੍ਰਿਟੀ ਨੇ ਇੰਡੀਆ ਦੇ, ਤੇ ਉਹ ਗਏ ਹੈਲਪ ਕਰਨ ਵਾਸਤੇ ਜਦੋਂ ਇਹ ਬਾੜ੍ਹ ਆਈ ਸੀ ਪੰਜਾਬ 'ਚ।
ਹੂੰ
ਉਹ ਕਹਿੰਦੇ, ਯਾਰ ਮੈਨੂੰ ਤਾਂ ਅੱਥਰੂ ਆ ਗਏ ਕਿ ਮੈਂ ਤੈਨੂੰ ਗੱਲ ਸੁਣਾਉਂਦਾ। ਕਹਿੰਦੇ, ਯਾਰ ਮੈਂ ਗਿਆ ਉਧਰ ਤੇ ਇੱਕ ਬੰਦਾ ਮੇਰੇ ਅੱਗੇ ਅੱਗੇ ਪਿੱਛੇ ਹੋਏ ਤੇ ਮੈਨੂੰ ਕਹੇ, ਭਾਜੀ ਆ ਜਾਓ ਤੁਹਾਨੂੰ ਖਾਣਾ ਖਵਾਈਏ, ਭਾਜੀ ਆ ਜਾਓ ਤੁਹਾਨੂੰ ਹੈਲਪ ਕਰੀਏ। ਕਹਿੰਦਾ ਮੈਂ ਉਦੋਂ ਬੜਾ ਇੰਪ੍ਰੈਸ ਜਿਹਾ ਹੋਇਆ, ਤੇ ਜਦੋਂ ਉਹ ਬੰਦਾ ਮੇਰੀ ਹੈਲਪ ਕਰਦਾ ਰਿਹਾ ਕਰਦਾ ਰਿਹਾ, ਫਿਰ ਸ਼ਾਮੀ ਚਲੇ ਗਿਆ। ਕਹਿੰਦਾ ਮੈਂ ਕਿਸੇ ਨਾਲ ਵਾਲੇ ਨੂੰ ਪੁੱਛਿਆ, ਮੈਂ ਕਿਹਾ ਇਹ ਕੌਣ ਆ? ਕਹਿੰਦਾ ਇਹ ਉਹੀ ਹੈ ਜਿਹੜਾ ਬਾੜ੍ਹ 'ਚ ਜਿਹੜਾ ਹਰ ਕੁਛ ਹਰ ਚੀਜ਼ ਚਲੇ ਗਈ ਉਹਦੀ, ਉਹਦੇ ਜਿਹੜੇ ਜਿਹੜੇ ਜਾਨਵਰ ਵੀ ਸੀਗੇ, ਉਹ ਜਿਹੜੇ ਉਹਦੇ ਡੰਗਰ ਵੀ ਸੀਗਾ, ਸਾਰੇ ਚਲੇ ਗਏ।
ਪਸ਼ੂ ਸੀਗੇ, ਹਾਂ।
ਤੇ ਫਿਰ ਵੀ ਉਸ ਟਾਈਮ 'ਚ ਵੀ ਉਹ ਬੰਦਾ ਜਿਹੜਾ ਕਹਿੰਦਾ ਤੁਸੀਂ ਸਾਡੇ ਇਲਾਕੇ 'ਚ ਆਇਓ ਤੇ ਅਸੀਂ ਤੁਹਾਡੀ ਪੂਰੀ ਹੈਲਪ ਕਰਨੀ ਹੈ। ਤੇ ਭਾਈ ਜਿੱਦਾਂ ਦੀ ਹਾਲਾਤ ਹੋਣ, ਆਪਣਾ ਆਪਣੇ ਆਪ ਨੂੰ ਲੈਟ ਡਾਊਨ ਨਹੀਂ ਕਰਨਾ ਚਾਹੀਦਾ, ਆਪਣੀ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਬਾਕੀ ਸਾਹ ਚੱਲਦਾ, ਰੱਬ ਸਾਡੇ ਨਾਲ ਆ। ਸਾਨੂੰ ਪੂਰਾ ਫੋਕਸ ਹੋਣਾ ਚਾਹੀਦਾ ਕਿ ਆਪਾਂ ਇਸ ਕੰਮ ਤੋਂ ਬੈਸਟ ਪਰਫਾਰਮੈਂਸ ਦੇਵਾਂਗੇ। ਜਦੋਂ ਕੰਮ ਠੀਕ ਹੁੰਦਾ ਫਿਰ ਤੇ ਸਾਰੇ ਤੁਹਾਨੂੰ ਪਤਾ ਹੱਸੀ ਜਾਂਦੇ, ਖੁਸ਼ ਹੋਈ ਜਾਂਦੇ। ਤੇ ਮੇਰੀ ਗੱਲ ਇਹੀ ਆ ਕਿ ਜਦੋਂ ਕਿਸੇ ਨੂੰ ਚੰਗੇ ਵੇਲੇ 'ਚ ਮਿਲੋਗੇ ਨਾ, ਉਹ ਹੱਸਦਾ ਹੀ ਮਿਲੇਗਾ। ਜਦੋਂ ਕੋਈ ਫਸਿਆ ਹੋਏ ਨਾ, ਜੇ ਉਸ ਟਾਈਮ ਤੇ ਕੋਈ ਹੱਸਦਾ ਹੋਏ ਨਾ, ਉਹ ਹੈਗਾ ਜੈਨੂਅਨ ਬੰਦਾ। ਕਿਉਂਕਿ ਜਦੋਂ ਬੰਦਾ ਫਸਦਾ ਨਾ, ਫਿਰ ਉਹਦੀ ਚੀਕਾਂ ਨਿਕਲਦੀਆਂ। ਪਰ ਭਾਈ ਆਪਾਂ ਨੂੰ ਚੀਕਾਂ ਨਿਕਲਣ ਨਾਲ, ਪੈਨਸ਼ਨ ਟੈਨਸ਼ਨ ਲੈਣ ਨਾਲ, ਪਰੇਸ਼ਾਨ ਹੋਣ ਨਾਲ ਕੋਈ ਬੈਨੀਫਿਟ ਨਹੀਂ ਹੋਣਾ। ਸਾਡਾ ਬੈਨੀਫਿਟ ਇਹੀ ਹੈ, ਰੱਬ ਦੇ ਉੱਤੇ ਭਰੋਸਾ ਰੱਖੀਏ ਤੇ ਚਲਦੇ ਪਾਣੀ ਤੇ ਪੈਰ ਰੱਖ ਦਈਏ ਤੇ ਸੋਚੀਏ ਕਿ ਰੱਬ ਸਾਨੂੰ ਬਚਾ ਲੂਗਾ। ਤੇ ਇਹ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਪਾਣੀ ਹੁਣ ਚੱਲਦਾ ਹੀ ਆ, ਹੁਣ ਆਪਾਂ ਪੂਰਾ ਰੱਬ ਤੇ ਭਰੋਸਾ ਕਰਕੇ ਇਸ ਹਾਲਾਤ ਚੋਂ ਨਿਕਲ ਜਾਣਾ। ਆਪਾਂ ਨੈਗੇਟਿਵ ਨਾ ਹੋਈਏ, ਨੈਗੇਟਿਵ ਹੋ ਕੇ ਕੁਝ ਫਾਇਦਾ ਨਹੀਂ ਹੋਣਾ। ਬਹੁਤ ਸਾਰੇ ਆਪਣੇ ਫਰੈਂਡ ਨੇ, ਮੇਰੇ ਆਪਣੇ ਫਰੈਂਡ ਨੇ ਜਿਹੜਾ ਦੇ ਵੱਡੇ ਵੱਡੇ ਫਲੀਟ ਨੇ, ਉਹ ਉਹਨੂੰ ਬਹੁਤ ਡਿਪਰੈਸ ਨੇ, ਤੇ ਆਪਾਂ ਤੇ ਉਹਨਾਂ ਨੂੰ ਇਹੀ ਕਹੀਦਾ। ਤੇ ਦੇਖੋ ਭਾਈ ਜਿਹੜਾ ਵੀ ਹਾਲਾਤ ਨੇ, ਪਹਿਲਾਂ ਵੀ ਤਿੰਨ ਚਾਰ ਵਾਰੀ ਸਾਡੇ ਤੇ ਆ ਚੁੱਕਿਆ। ਮੈਂ ਆਪਣੀ ਗੱਲ ਨਹੀਂ ਕਰਦਾ, ਸਭ ਦੀ ਗੱਲ ਕਰਦਾ। ਇਕਨੋਮਿਕ ਕੰਡੀਸ਼ਨ ਉੱਤੇ ਥੱਲੇ ਹੁੰਦੀਆਂ ਰਹਿੰਦੀਆਂ। ਪਹਿਲਾਂ ਵੀ ਆਪਾਂ ਬਚ ਗਏ ਸੀ, ਹੁਣ ਵੀ ਬਚ ਜਾਣਾ। ਪਹਿਲਾਂ ਜਿਹੜਾ ਮਜ਼ਾਕ ਦੀ ਗੱਲ ਆ, ਜੇ ਕਈ ਲੋਕ ਹੁੰਦੇ ਜਿਹੜੇ, ਮੈਂ ਪਹਿਲਾਂ ਵੀ ਗੱਲ ਕੀਤੀ ਹੋਣੀ ਹੈ ਕਿ ਜਾਂਦੇ ਕਸੀਨੋ, ਕਸੀਨੋ ਜਾ ਕੇ ਪੈਸੇ ਹਾਰਦੇ, ਇਸ ਵਾਸਤੇ ਕਿ ਉਹਨਾਂ ਨੂੰ ਸ਼ੌਂਕ, ਕੀ ਕਹਿੰਦੇ ਨੇ, ਸਟ੍ਰੈਸ ਹੋਏ, ਸਟ੍ਰੈਸ ਦੇ। ਆਪਾਂ ਨੂੰ ਤਾਂ ਫ੍ਰੀ ਦੀ ਮਿਲੀ ਜਾਂਦੀ, ਸਾਨੂੰ ਉਹਦਾ ਤਾਂ ਕੀ ਕਰਨਾ ਚਾਹੀਦਾ।
ਸਰ ਭਾਈ, ਛਾ ਗਏ ਤੁਸੀਂ। ਸਾਰਿਆਂ ਨੂੰ ਇੱਕ ਵਾਰੀ ਫਿਰ thank you so much for joining in. ਨਮਸਕਾਰ, ਸਤਿ ਸ੍ਰੀ ਅਕਾਲ, ਹਰ ਹਰ ਮਹਾਦੇਵ, ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।